ਕਲੇਹੀ ਬਲੈਂਟ ਯਾਰੋਵੇਂ ਕਲੇਹੀ ਬਲੈਂਟ ਗੋਹਰਿਆਂ ਰੰਗਾਂ ਦੇ ਵਿੱਚ ਦਿਲ ਨੇ ਬਲੈਂਕ ਵੰਸ ਵਨੇ ਖਾਣੇ ਖਾ ਕੇ ਫਿਰ ਵੀ ਦਿਲ ਨਹੀਂ ਪਰਦਾ ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾਈ ਦਿਲ ਕਰਦਾ ਅੱਜ ਮਾਂ ਦੇ ਹੱਥਾਂ ਦੀਆਂ ਪੱਤੀਆਂ ਰੋਟੀਆਂ ਖਾਣ ਨੂੰ ਬੜਾਈ ਦਿਲ ਕਰਦਾ ਹਾਂਜੀ ਸਤਿ ਸ਼੍ਰੀ ਅਕਾਲ ਕੀ ਹਾਲ ਜੀ ਸਾਗੋਂ ਦੇ ਵਾ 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 ਬਹੁਤ ਮੇਰੀ ਕਦੇ ਹੁੰਦੇ ਵੀ ਸਾਡੇ ਫੇਵਰੇਟ ਰਾਈਟਰ ਫੇਵਰੇਟ ਜਿਹੜੇ ਲੇਖਕ ਮੇਰੀ ਹਮੇਸ਼ਾ ਹੀ ਕੋਸ਼ਿਸ਼ ਹੁੰਦੀ ਆ ਕਿ ਜਦੋਂ ਮੈਂ ਪੰਜਾਬ ਚ ਆਉਣਾ ਤੇ ਇਹਨਾਂ ਸਾਰੀਆਂ ਰੂਹਾਂ ਨੂੰ ਮਿਲਿਆ ਜਾਵੇ ਇਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ ਜਿਹੜੇ ਰਾਈਟਰ ਹੁੰਦੇ ਨੇ ਲੇਖਕ ਹੁੰਦੇ ਨੇ ਗੀਤਕਾਰ ਹੁੰਦੇ ਨੇ ਉਹ ਸਾਡੇ ਕਹਿੰਦੇ ਨਹੀਂ ਕਲਾਕਾਰ ਦੇ ਪਰ ਹੁੰਦੇ ਨੇ ਕਲਾਕਾਰ ਦੀਆਂ ਬਹਾਂ ਹੁੰਦੀਆਂ ਨੇ ਉਹ ਚੰਗਾ ਲਿਖਣਗੇ ਤਾਂ ਹੀ ਤੁਸੀਂ ਚੰਗਾ ਸਟੇਜ ਦੇ ਉੱਤੇ ਗਾ ਸਕਦੇ ਆ ਫਿਰ ਗਾ ਸਕਦੇ ਪਰਫਾਰਮ ਕਰ ਸਕਦੇ ਆ ਸੋ ਮੈਂ ਅੱਜ ਜਿਵੇਂ ਤੁਸੀਂ ਚੱਲ ਦੇਖ ਹੀ ਰਹੇ ਹੋ ਮੇਰਾ ਤਿੰਨ ਚਾਰ ਦਿਨ ਤੋਂ ਪੰਜਾਬ ਦਾ ਟੂਰ ਚੱਲ ਰਿਹਾ ਤੇ ਅੱਜ ਮੈਂ ਗਰਾਈ ਆ ਆ ਉਸ ਮਹਾਨ ਅਸਤੀਰਬੰਦ ਦੇ ਲਈ ਚੰਨ ਗਰਾਈਆਂ ਵਾਲਾ ਜਿਹਨਾਂ ਦਾ ਨਾਮ ਤੁਸੀਂ ਹਮੇਸ਼ਾ ਹੀ ਸੁਣਦੇ ਰਹਿੰਦੇ ਹੋ ਤੇ ਇੰਨੇ ਸਾਲਾਂ ਤੋਂ ਅਸੀਂ ਛੋਟੇ-ਛੋਟੇ ਹੁੰਦੇ ਸੀ ਉਦੋਂ ਤੋਂ ਇਹਨਾਂ ਦੇ ਗਾਣੇ ਰਵਿੰਦਰ ਵੀ ਬਾਜੀ ਮਾਲਿਕ ਸਾਹ ਕਿਹੜਾ ਆਰਟਿਸਟ ਹੈ ਜਿਨ੍ਹਾਂ ਨੇ ਇਹਨਾਂ ਦੇ ਗਾਣੇ ਗਾਏ ਤੇ ਫਿਲਮਾਂ 'ਚ ਬਹੁਤ ਗਾਏ ਇਹਨਾਂ ਦਾ ਫਿਲਮਾਂ ਬੜੀਆਂ ਬਣਾਈਆਂ ਬਲਵੀਰ ਉਹ ਪਾਪੀ ਹੋਰ ਸਰਪੰਚ ਕਿੰਨੀਆਂ ਇਹਨਾਂ ਦੀਆਂ ਫਿਲਮਾਂ 'ਚ ਸਾਰਿਆਂ 'ਚ ਗਾਣੇ ਆਉਂਦੇ ਰਹਿ ਲੋਕੋ ਵੱਡੇ ਅਗੜਾਸਿਆਂ ਦੇ ਨਾਲ ਜੰਗੜਾ ਨੇ ਮਿਰਜ਼ੀ ਨੂੰ ਕਿੰਨੇ ਗਾਣੇ ਮਤਲਬ ਮੈਂ ਕਿਹੜੇ-ਕਿਹੜੇ ਦੱਸਾਂ ਤੇ ਉਹਨਾਂ ਗਾਣਿਆਂ ਵਿੱਚੋਂ ਮੈਨੂੰ ਵੀ ਸੁਭਾਗ ਹੋਇਆ ਕਿ ਇਹਨਾਂ ਦੇ ਲਿਖਿਆ ਹੋਇਆ ਗਾਣਾ ਆ ਮੇਰੀ ਵੀ ਕਿਸਮਤ ਨੂੰ ਬਹੁਤ ਖੋਲ ਗਿਆ ਜਿਹਦਾ ਨਾਂ ਸੀ ਵੇਖ ਲਈ ਬਲੈਤ ਯਾਰੋਂ ਵੇਖ ਲਈ ਬਲੈਤ ਗੋਹਰਿਆਂ ਰੰਗਾਂ ਦੇ ਵਿੱਚ ਦਿਲ ਨੇ ਬਲੈਕ ਵੰਸ ਵੰਨੇ ਖਾਣੇ ਖਾ ਕੇ ਫਿਰ ਵੀ ਦਿਲ ਨਹੀਂ ਪਰਦਾ ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾਈ ਦਿਲ ਕਰਦਾ ਅੱਜ ਮਾਂ ਦੇ ਹੱਥਾਂ ਦੀਆਂ ਪੱਤੀਆਂ ਰੋਟੀਆਂ ਖਾਣ ਨੂੰ ਬੜਾਈ ਦਿਲ ਕਰਦਾ ਅੱਜ ਮੈਂ ਗ੍ਰਾਈ ਉਹਨਾਂ ਨੂੰ ਸਪੈਸ਼ਲ ਮਿਲਣ ਆਇਆ ਉਹਨਾਂ ਦੇ ਦਫ਼ਤਰ 'ਚ ਬੈਠੇ ਆਂ ਔਰ ਬਹੁਤ ਹੀ ਚੰਗਾ ਲੱਗਦਾ ਜੀ ਕੰਤਾ ਭਾਈ ਸਾਹਿਬ ਅੱਜ ਬੜਾ ਖੁਸ਼ ਆ ਕਿਉਂਕਿ ਮੈਨੂੰ ਇਦਾਂ ਦੀਆਂ ਰੂਹਾਂ ਮਿਲੀਆਂ ਜਿਹੜੀਆਂ ਮੈਂ ਬਹੁਤ ਦੇਰ ਤੋਂ ਮੈਂ ਭਾਲ ਕਰਦਾ ਫਿਰਦਾ ਸੀ ਜਦੋਂ ਮੇਰੇ ਮਾਂ ਦੀ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਜੀ ਕਰਦਾ ਤੁਸੀਂ ਉੱਥੇ ਲਿਗਿਆ ਹਾਂਜੀ ਉਸ ਲਈ ਮੈਨੂੰ ਇੰਨੀ ਜ਼ਿਆਦਾ ਲੋਕਾਂ ਨੇ ਮੱਚਮਨ ਪੈਦਾ ਕੀਤਾ ਜਾਣ ਵਾਸਤੇ ਲੋਕਾਂ ਨਾਲ ਮੇਲ ਜੋਲ ਕੀਤਾ ਕਿਉਂਕਿ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਵਾਕਈ ਤੁਸੀਂ ਜਿਹੜਾ ਉੱਥੇ ਜਾ ਕੇ ਦੱਸਿਆ ਆ ਹਾਂ ਹਾਂ ਕਿ ਵਾਕਈ ਮਾਂ ਦੀਆਂ ਉੱਥੇ ਭਾਵੇਂ ਪਰੌਂਡੇ ਮਿਲਦੇ ਜਾਂ ਹੋਰ ਚੀਜ਼ਾਂ ਮਿਲਦੀਆਂ ਪਰ ਮਾਂ ਦੇ ਹੱਥਾਂ ਦੀ ਲੋਟੀ ਨਹੀਂ ਮਿਲਦੀ ਹਾਂ ਉਹ ਜਿਹੜਾ ਮੇਰਾ ਗੀਤ ਸੀ ਉਹ ਦੁਨੀਆ ਦੇ ਵਿੱਚ ਸਾਰੇ ਚੱਲ ਗਏ ਵਾਹ ਉਹ ਇੱਕ ਲੋਕ ਗੀਤ ਬਣ ਗਿਆ ਹਾਂ ਜੀ ਆਉਣ ਵਾਲੇ ਸਮੇਂ ਲਈ ਮੈਂ ਤੁਹਾਡਾ ਬਹੁਤ ਬਹੁਤ ਮਿਹਰਬਾਨੀ ਹੈ ਤੁਹਾਡੀ ਤੁਸੀਂ ਮੇਰੇ ਗੀਤਾਂ ਨੂੰ ਯਾਰ ਜਨ ਲਾਇਆ ਔਰ ਉਹਨੂੰ ਅਮਰ ਕੀਤਾ ਹੈ ਵਾਹ ਵਾਹ ਮੈਨੂੰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਵੀ ਗੀਤ ਹੋਰ ਵੀ ਬੜੇ ਮਾਵਾ ਦੇ ਲੋਕਾਂ ਨੇ ਗਾਏ ਆ ਜਿਸ ਤੋਂ ਪਹਿਲਾਂ ਮੈਂ ਵੀ ਬਹੁਤ ਗਾਏ ਸੀ ਪਰ ਇਹ ਗੀਤ ਜਿਹੜਾ ਇੱਕ ਐਸਾ ਅਮਰ ਹੋ ਗਿਆ ਜੀ ਲੋਕਾਂ ਦੇ ਐਸਾ ਦਿਲ ਦੇ ਵਿੱਚ ਬੈਠ ਗਿਆ ਕਿ ਮਤਲਬ ਜਦੋਂ ਵੀ ਕੋਈ ਮੇਰਾ ਪ੍ਰੋਗਰਾਮ ਨਹੀਂ ਆ ਜਿਹਦੇ ਵਿੱਚ ਮੈਂ ਇਹ ਗਾਣਾ ਨਹੀਂ ਗਾਉਂਦਾ ਕਿਉਂਕਿ ਲੋਕਾਂ ਦੀ ਇੱਕ ਫੀਲਿੰਗ ਹੈ ਲੋਕਾਂ ਦਾ ਵੇ ਤੁਸੀਂ ਲਿਖਿਆ ਉਹਨੂੰ ਅਕੇ ਬਾਪੂ ਨੇ ਬਾਹਾਂ ਚ ਲੈ ਕੇ ਮੈਨੂੰ ਸਮਝਾਇਆ ਸੀ ਦਿੱਲੀ 에ਰਪੋਰਟ ਤੇ ਢਾਉਣ ਜਦੋਂ ਆਇਆ ਸੀ ਰੱਖ ਕੇ ਜ਼ਮੀਨ ਗੈਣੇ ਭੇਡੜ ਲਗਾਵੇਂ ਤੈਨੂੰ ਚੇਤਾ ਨਾ ਕਿ ਲ ਭਲਾ ਨਹੀਂ ਕਿਤੇ ਕਰਦਾ ਓਏ ਪੁੱਤਰਾ ਚੇਤਾ ਨਾ ਭਲਾ ਨਹੀਂ ਕਿਤੇ ਕਰਦਾ ਸੋ ਤੁਸੀਂ ਲਿਖਿਆ ਹੀ ਇਨਾ ਵਰੀਆ ਤੇ ਮੈਂ ਜਿਵੇਂ ਤੁਹਾਨੂੰ ਦੋਸਤੋ ਪਹਿਲਾਂ ਦੱਸਿਆ ਵੀ ਜਦੋਂ ਲਿਖਿਆ ਚੰਗਾ ਹੋਵੇ ਫਿਰ ਉਹਦੀ ਟਿਊਨ ਵੀ ਵਧੀਆ ਬਣ ਜਾਂਦੀ ਆ ਫਿਰ ਉਹਨੂੰ ਗਾਇਆ ਵੀ ਅੰਦਰੋਂ ਜਾਂਦਾ ਤੇ ਤੁਸੀਂ ਬਹੁਤ ਸੋਹਣਾ ਗਾਇਆ ਜੀ ਅੱਜ ਫੇਰ ਮੈਡਜਰ ਕੱਕ ਦਖਾਲਸਾ ਦਾ ਆਫਿਸ ਮੈਡਜਰ ਦੇ ਕੋਟੇ ਖੜਾ ਹੋ ਕੇ ਇਧਰ ਨੂੰ ਉਹਨਾਂ ਨੇ ਕੀਤੇ ਹੋਏ ਸਾਰੇ ਅਵਾਰਡ ਦੇਖੋ ਜੀ ਕਿਤੇ ਮਾਣ ਪੰਜਾਬ ਦਾ ਆ ਤੇ ਕਿਤੇ ਮਤਲਬ ਪ੍ਰਧਾਨ ਮੰਤਰੀ ਵੀ ਆ 10 5 ਲੱਖ ਦਾ ਵਾਰ ਆ ਸੋਨੇ ਦੀ ਕਾਲੂ ਚਾਂਦੀ ਦੀ ਕਲਾਸ ਕਰਕੇ ਆ ਜਾਵੇ ਜਿਹੜੀ ਕਦੇ ਕਿਸੇ ਲੇਖਕ ਨੂੰ ਨਹੀਂ ਮਿਲੀ ਇੱਧਰ ਵੀ ਹੈ ਨਾ ਦੇਖੋ ਲਾਏ ਔਰ ਮੈਨੂੰ ਇਹ ਵੈਸੇ ਹੀ ਬੜਾ ਕਲਚਰਲ ਘਰ ਘਰ ਭਰਿਆ ਪਿਆ ਜੀ ਇਹ ਤਾਂ ਛੱਡੋ ਜਿਹੜੇ ਤੋਂ ਬਾਅਦ ਆਹ ਦੇਖੋ ਜੀ ਸੋਨੇ ਦੀ ਕਾਲੂ ਚਾਂਦੀ ਦੀ ਕਿਤਾਬ ਸੋ ਬਹੁਤ ਚੰਗਾ ਲੱਗਿਆ ਅੱਜ ਚੰਨ ਸਾਹਿਬ ਕੋ ਆਣ ਕੇ ਘerai ਚੰਨ ਗਰਾਇਆ ਵਾਲਾ ਆਹ ਚੰਡੀਗੜ੍ਹ ਰਹਿ ਬੀਬੀ ਜੰਦਾ ਨਹੀਂ ਮਾੜਾ ਕਿੰਨੇ ਘਾੜੇ ਮੈਂ ਖੜਾ ਵਾ ਇੱਕ ਕੋਠੀ ਬਣਵਾ ਦਿੰਦਾ ਵੀਦ ਦਸਵਾ ਦਿੰਦਾ ਮੇਰਾ ਹੋਣਾ ਨਹੀਂ ਗਿਰਦਾਰਾ ਚੰਡੀਗੜ੍ਹ ਰਹਿ ਟੰਬਾੜੀਆ ਸੰਨ ਚਹਿਰ ਵੜਾਉਣ ਦੇ ਦਾਸਾ ਰਾ ਕੀ ਬਾਤ ਆ ਪਹਿਲੇ ਨੀ ਨੀਬਾ ਦਾ ਕੀ ਵਾਹ ਜੀ ਬਾਤ ਤੇ ਸੋ ਬਹੁਤ ਅੱਜ ਇਹਨਾਂ ਨੂੰ ਮਾਰ ਕੇ ਚੰਗਾ ਲੱਗਿਆ ਹਾਂਜੀ ਸਾਰਿਆਂ ਨੂੰ ਮਦ ਦਿੱਤੇ ਆ ਹਾਂਜੀ ਪਰ ਗਾਣੇ ਪਤਾ ਸਾਡੀ ਕੀ ਰੂਹ ਤੜਫਦੀ ਹੁੰਦੀ ਜਦੋਂ ਸਾਡੇ ਗੀਤ ਦੇ ਵਿੱਚ ਜਾਨ ਪਾਉਣ ਵਾਲਾ ਮਿਲ ਜਾਣਾ ਉਹ ਤੁਸੀਂ ਮਿਲਿਆ ਸਭ ਸਹੀ ਆਦਨਾ ਇਦਾਂ ਦੇ ਸੈਕੜੇ ਗਾਣੇ ਮੈਂ ਹੋਰ ਰਿਕਾਰਡਿੰਗ ਕਰਾਈ ਹੈ ਪਰ ਉਹ ਜਦੋਂ ਪਰੂਣਾ ਹੱਥੇ ਆ ਜਾਂਦੀ ਉਹਦੇ ਮਰ ਜਾਂਦੇ ਆ ਓਏ ਫੇਰ ਸਹੀ ਗੱਲ ਲੋਕ ਮਿਲਦੇ ਨਹੀਂ ਲੋਕ ਮਿਲਦੇ ਉਹ ਉਦਾਰੀਆਂ ਨਹੀਂ ਲੋਕਾਂ ਨਾਲ ਉਦਾਰੀਆਂ ਨਹੀਂ ਉਹ ਉਹਨਾਂ ਨੂੰ ਪਤਾ ਨਹੀਂ ਮਰੇ ਸੁਣਨਾ ਕੀ ਹੈ ਕਿਸੇ ਹਾਂ ਉਹ ਗੀਤ ਦਾ ਇਦਾਂ ਦਾ ਕਰ ਦਿੰਦੇ ਕੰਮ ਹਾਂ ਥੋੜਾ ਮੋਲ ਕਰਕੇ ਵੀ ਕਿਸੇ ਨੂੰ ਲੱਭਦਾ ਕੱਖ ਨਹੀਂ ਲਾ ਉਦਾਂ ਦੇ ਕੁੱਛ ਕੱਲ ਨੂੰ ਹੁਣ ਤੁਹਾਨੂੰ ਮੈਂ ਗੀਤ ਜਿਹੜੇ ਆ ਹੁਣ ਆਪਾਂ ਹਾਂ ਬਿਲਕੁਲ ਜੀ ਮੈਂ ਦੱਸਣ ਤੇ ਉਹਨੇ ਅੱਜ ਈ ਸਿੱਧੀ ਸਿੱਧੀ ਬੈਠੇ ਆ ਬਾਬਿਆਂ ਤੋਂ ਪੁਰਾਣਾ ਕਢਾਇਆ ਮੈਂ ਕਿਹਾ ਵੀ ਪੁਰਾਣੀਆਂ ਬੁੱਕਾਂ ਲੱਭੋ ਉਹਨਾਂ ਵਿੱਚੋਂ ਕੋਚ ਨ ਕੋਚ ਦੇਖਿਓ ਤੇ ਤਿੰਨ ਚਾਰ ਗੀਤ ਅਸੀਂ ਨਵੇਂ ਹੋਰ ਕੱਢੇ ਔਰ ਕਿਆ ਬਾਤ ਹੈ ਉਹਨੇ ਸਾਂਝੇ ਨਹੀਂ ਕਰਸਾ ਲਈ ਕਿਉਂਕਿ ਨੈਟ ਦਾ ਸਾਨੂੰ ਪਤਾ ਤੇ ਉਹ ਬੜੇ ਕਮਾਲ ਦੇ ਗਾਣੇ ਆਂ ਦੀ ਸਾਰੇ ਜਿਹੜੇ ਆ ਤੇ ਆਪਾਂ ਆਉਣ ਵਾਲੇ ਸਮੇਂ ਵਿੱਚ ਇਹਦੇ ਮੈਂ ਕਰਾਵਾਂਗੇ ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਰੱਬ ਸਾਨੂੰ ਸਿਹਤ ਬਖਸ਼ੇ ਮਿੱਤਰ ਮਿੱਤਰ ਜਿਹਦੇ ਵਧੀਆ ਹੈ ਨਾ ਉਹ ਤੰਦਰੁਸਤੀ ਆ ਹਾਂ ਹਾਂ ਚੰਗਾ ਜੀ ਵਾਹ ਸਭੀ ਕੰਮ ਮੇਰੀ ਆਦਰੀ ਕਬੂਲ ਕਰੀ